ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ ਸੁਖਰਾਜ ਪੀਬੀ ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਢੀਮਾ ਵਾਲੀ, ਜ਼ਿਲ੍ਹਾ ਫਰੀਦਕੋਟ ਪੈਂਦਾ ਇਸ ਪਿੰਡ ਨੂੰ ਤੇ ਤਹਿਸੀਲ ਕੋਟਕਪੂਰਾ ਪੈ ਜਾਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਟੌਪ ਕਲਾਸ ਮੋਹਰਾ ਝੋਟੀ ਆ, ਜਿਹੜੀ ਕਿ ਦੂਜਾ ਸੂਆ ਹੈ, ਗੱਭਣ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਵੀਰ ਇਸ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਆ, ਫੇਸਬੁੱਕ ਤੇ ਪੇਜ ਆਪਣਾ ਦੋਸਤੋ ਸ਼ੌਂਕੀ ਪੀਬੀ ਤੀਹ ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਵੇਖ ਰਹੇ ਆ ਸੁਖਰਾਜ ਭੋਮਾ ਰਾਮ, ਉਹਨੂੰ ਵੀ ਫੋਲੋ ਕਰਿਓ। ਤੇ ਆਓ ਲੈਨੇ ਆ ਸਾਰੀ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਸਿਮਰਜੀਤ ਸਿੰਘ ਬਾਈ।
ਸਿਮਰਜੀਤ ਸਿੰਘ। ਸਿਮਰਜੀਤ ਬਾਈ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਨੜਿਨਵੇਂ ਇੱਕ ਚੁਤਾਲੀ ਜ਼ੀਰੋ ਪਚਵੰਜਾ ਜ਼ੀਰੋ ਦੋ ਜੀ।
ਨੜਿਨਵੇਂ ਇੱਕ ਚੁਤਾਲੀ ਜ਼ੀਰੋ ਪਚਵੰਜਾ ਜ਼ੀਰੋ ਦੋ।
ਹਾਂਜੀ।
ਇਹ ਝੋਟੀ ਬਾਈ ਆਪਣੇ ਘਰ ਦੀ ਹੈ ਜੀ?
ਨਹੀਂ ਬਾਈ, ਅਸੀਂ ਮੁੱਲ ਲੈ ਕੇ ਆਏ ਸੀ।
ਤੋਕੜ ਲਿਆਈ ਸੀ ਤੁਸੀਂ?
ਹਾਂਜੀ ਹਾਂ।
ਠੀਕ ਹੈ ਜੀ। ਤੇ ਕਿੰਨਾ ਕੁ ਦੁੱਧ ਕੱਢਿਆ ਨੇ ਪਹਿਲੇ ਸੂਏ ਬਾਈ?
ਦੁੱਧ ਬਾਈ ਅਸੀਂ ਆਪਦੇ ਰਿਸ਼ਤੇਦਾਰਾਂ ਤੋਂ ਲਿਆਏ ਸੀਗੇ, ਦੋ ਮਹੀਨੇ ਲੈ ਕੇ ਆਏ ਸੀ ਇਕੱਠੀਆਂ ਅਸੀਂ।
ਠੀਕ ਹੈ।
ਉਹ ਦੱਸਦੇ ਆ ਵੀ ਸੀਗੇ ਚੌਦਾਂ ਪੰਦਰਾਂ ਕਿਲੋ ਦੁੱਧ, ਤੇ ਸਾਡੇ ਕੋਲ ਤਾਂ ਦੁੱਧ ਐਵੇਂ ਕਹਿ ਦਈਏ ਵੀ ਥੋੜਾ ਹੀ ਦਿੱਤਾ ਇਹਨੇ ਆ ਕੇ।
ਠੀਕ ਆ।
ਟੀਕਾ ਵੀ ਅਸੀਂ ਭਰਾਇਆ ਸੀ ਇਹਦੇ ਆਪ ਹੀ।
ਠੀਕ ਆ। ਸੀਮਨ ਕਿਹੜਾ ਲੱਗਿਆ ਬਾਈ ਇਹਦੇ?
ਸੀਮਨ ਬਾਈ ਇਹਦੇ ਹਿਸਾਰ ਦਾ ਤਰਤਾਲੀ ਚੁਰੰਜਾ ਲੱਗਿਆ ਜੀ।
ਠੀਕ ਆ। ਤੇ ਦੂਜਾ ਸੂਆ ਸੂਣਾ ਇਹਨੇ?
ਹਾਂਜੀ ਹਾਂ।
ਲਓ ਵੀ ਸੱਜਣੋ, ਕੱਦ ਕਾਠ ਬਹੁਤ ਆ ਤੇ ਇੱਕ ਜਿਵੇਂ ਬੁੱਲ ਹੁੰਦਾ ਐਡਾ ਕੱਦ ਆ, ਗੋਲ ਸਿੰਗ ਦੀ ਆ ਤੇ ਮੋਹਰਾ ਕੈਟਾਗਰੀ 'ਚ ਪੈਂਦੀ ਆ, ਦੇਖ ਸਕਦੇ ਹੋ ਤੁਸੀਂ। ਬਹੁਤ ਸ਼ਾਨਦਾਰ ਝੋਟੀ ਆ। ਥਣ ਹਵਾਨੇ ਦੀ ਬਾਕਮਾਲ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਚੰਗਾ ਥਣ ਲੱਗਿਆ। ਦੋਨਾਂ ਪਾਸਿਆਂ ਤੋਂ ਥਣਾਂ ਦੀ ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਾਵਾਂਗੇ। ਦੇਖ ਸਕਦੇ ਹੋ ਦੋਸਤੋ, ਬਹੁਤ ਪੱਧਰ ਹਵਾਨਾ ਤੇ ਦੂਜੇ ਪਾਸੇ ਤੁਹਾਨੂੰ ਥਣਾਂ ਦਾ ਸਾਈਜ਼ ਦਿਖਾਉਣੇ। ਲਓ ਵੀ, ਦੇਖ ਸਕਦੇ ਹੋ, ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ। ਲਓ ਵੀ, ਦੋਨਾਂ ਪਾਸਿਆਂ ਤੋਂ ਪੀੜ੍ਹੀ ਦੇ ਪਾਵਿਆਂ ਵਾਂਗੂ ਚਾਰਾਂ ਚੁੰਡਾਂ ਤੇ ਲੱਗਿਆ ਥਣ। ਇਹ ਹਵਾਨਾ ਗੋਲ ਆ, ਦੇਖ ਸਕਦੇ ਹੋ ਤੁਸੀਂ। ਤੋਰ ਕੇ ਵੀ ਤੁਹਾਨੂੰ ਦਿਖਾਵਾਂ, ਕੱਦ ਕਾਠ ਬਹੁਤ ਆ ਦੋਸਤੋ। ਸਾਰੇ ਪਸ਼ੂ ਬਾਈ ਦੇ ਘਰ ਦੇ ਆ, ਸ਼ੌਂਕ ਨਾਲ ਪਾਲੇ ਵੇ ਆ, ਦੇਖ ਸਕਦੇ ਹੋ ਤੁਸੀਂ। ਟੌਪ ਕਲਾਸ ਦੇ ਜਾਨਵਰ ਆ ਸਾਰੇ ਬਾਈ ਕੋਲੇ ਤੇ ਚੰਗੇ ਸੀਮਨਾਂ ਦੇ ਆ, ਦੇਖ ਸਕਦੇ ਹੋ। ਘਰ ਦੇ ਪਸ਼ੂ ਆ, ਘਰੇਲੂ ਪਰਿਵਾਰ ਕੋਲੇ, ਇਹ ਜ਼ਿਮੀਂਦਾਰ ਪਰਿਵਾਰ ਕੋਲੇ ਮੱਝ ਆ, ਕੋਈ ਵਪਾਰ ਲਾਈਨ ਦਾ ਕੰਮ ਨਹੀਂ ਗਾ ਇਹਨਾਂ ਦਾ। ਤੇ ਤੋਰ ਕੇ ਦੋਸਤੋ ਤੁਹਾਨੂੰ ਦਿਖਾਉਣੇ ਝੋਟੀ, ਇਹ ਬਹੁਤ ਪਿੱਠ ਪੁੜੇ ਦੀ ਭਾਰੀ ਆ, ਦੇਖ ਸਕਦੇ ਹੋ। ਲਓ ਵੀ ਸੱਜਣੋ, ਛੋਟੇ ਹਾਥੀ ਜਿੱਡੀ ਆ ਮੱਝ ਤੇ ਕੱਦ ਕਾਠ ਬਹੁਤ ਆ। ਤੇ ਦਿਨ ਆਪਾਂ ਬਾਈ ਤੋਂ ਪੁੱਛ ਲੈਨੇ ਵੀ ਕਿੰਨੇ ਕੁ ਦਿਨਾਂ ਦੀ ਸੂਣ ਵਾਲੀ ਆ। ਚੰਗਾ ਹਵਾਨਾ ਦੋਸਤੋ, ਦੇਖ ਸਕਦੇ ਹੋ ਤੁਸੀਂ।
ਬਹੁਤ ਵੱਡੇ ਢਾਂਚੇ ਦੀ ਆ ਦੋਸਤੋ, ਪੂਰੀ ਗਾਡਰ ਮੱਝ ਆ ਜਿਹਨੂੰ ਕਹਿ ਸਕਦੇ ਹਾਂ ਆਪਾਂ। ਮੋੜ ਲਿਆਓ ਜੀ। ਦੇਖ ਸਕਦੇ ਹੋ ਦੋਸਤੋ, ਹਰ ਪੱਖ ਤੋਂ ਤੁਹਾਡੇ ਪਸੰਦ ਆਊਗੀ ਜਦੋਂ ਆ ਕੇ ਤੁਸੀਂ ਦੇਖੋਗੇ। ਰਾਜੀ ਪਲੀ ਬਹੁਤ ਆ ਤੇ ਬਹੁਤ ਵੱਡੇ ਕੱਦ ਕਾਠ ਦੀ ਹੈ। ਬਸ ਮੋੜ ਲਓ ਬਾਈ, ਲੈ ਚਲੋ
ਚੱਲ ਚਲਾ ਦੇ।
ਬਾ, ਬੰਨ ਦਿਓ ਜਿੱਥੇ ਮਰਜ਼ੀ ਬੰਨ ਦਿਓ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਆਪਾਂ?
ਮੁੱਲ ਬਾਈ ਇਹਦਾ ਆਪਾਂ ਫੋਨ ਤੇ ਕਰਾਂਗੇ।
ਠੀਕ ਹੈ ਜੀ। ਲਓ ਵੀ ਸੱਜਣੋ, ਝੋਟੀ ਬਹੁਤ ਚੰਗੀ ਆ, ਆ ਕੇ ਤੁਸੀਂ ਦੇਖੋਗੇ ਤੁਹਾਡੇ ਪਸੰਦ ਆਊਗੀ। ਕੋਈ ਜ਼ਿਆਦਾ ਮੁੱਲ ਨਹੀਂ ਹੈਗਾ ਤੇ ਜਿਹੜੇ ਵੀਰ ਨੇ ਲੈਣੀ ਆ ਉਹੀ ਮੇਰਾ ਵੀਰ ਫੋਨ ਕਰੇ, ਕਿਉਂਕਿ ਮੱਝ ਚੰਗੀ ਆ ਤੇ ਬਹੁਤ ਹੀ ਵਧੀਆ ਢਾਂਚਾ ਮੱਝ ਦਾ। ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ ਬਾਈ ਦਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰਕੇ ਆ ਕੇ ਘਰੇ ਦੇਖ ਕੇ ਵੀ ਲਿਜਾ ਸਕਦੇ ਆ। ਤੇ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਸਾਡੇ ਨਾਲ ਵੀਡੀਓ ਲਈ ਤੁਸੀਂ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।